ਜਿੰਨਾ ਵੀ ਬੋਲੂੰਗਾ ਸੱਚ ਬੋਲੂੰਗਾ, ਕਿਉਂਕਿ ਸੰਗਤ ਹਮੇਸ਼ਾ ਰੱਬ ਵਰਗੀ ਹੁੰਦੀ ਹੈ, ਕਦੇ ਝੂਠ ਨਹੀਂ ਮਾਰਦੀ। ਮੈਨੂੰ ਕਾਂਗਰਸ ਦਾ ਵੀ ਆਫਰ ਆਇਆ, ਉਹ ਵੀ ਕਹਿੰਦੇ ਵੀ ਸਾਡੇ ਨਾਲ ਆ ਜਾ, ਇੱਥੇ ਤੈਨੂੰ ਕੁਛ ਨਹੀਂ ਮਿਲਣਾ। ਮੈਂ ਕਿਹਾ ਕੋਈ ਨਹੀਂ ਜੀ, ਬਹੁਤ ਧੰਨਵਾਦ ਤੁਹਾਡਾ। ਮੈਨੂੰ ਬੀਜੇਪੀ ਦੇ ਇੱਥੇ ਪੰਡਿਤ ਜੀ ਬੈਠੇ ਹੋਣੇ ਆ ਸ਼ਾਇਦ, ਉਹਨਾਂ ਨੇ ਵੀ ਮੇਰੀ ਮੈਨੂੰ ਸੁਨੇਹਾ ਦਿੱਤਾ। ਮੈਂ ਉਹਨਾਂ ਨੂੰ ਵੀ ਹੱਥ ਬੰਨੇ, ਮੈਂ ਕਿਹਾ ਨਹੀਂ ਜੀ, ਇਹਨਾਂ ਨੇ ਸਾਡੇ ਕਿਸਾਨ ਭਰਾਵਾਂ ਨਾਲ ਬਹੁਤ ਧੱਕਾ ਕੀਤਾ, ਬੀਜੇਪੀ ਬਾਰੇ ਤਾਂ ਮੈਂ ਸੋਚ ਵੀ ਨਹੀਂ ਸਕਦਾ, ਉਹਨਾਂ ਤਾਂ ਬਹੁਤ ਦੂਰ ਦੀ ਗੱਲ।
ਬੋਲੇ ਸੋ ਨਿਹਾਲ।
ਮੈਨੂੰ ਆਮ ਆਦਮੀ ਪਾਰਟੀ ਦਾ ਵੀ ਆਫਰ ਆਇਆ ਕਿ ਬਾਈ ਜੀ ਜੋ ਤੁਸੀਂ ਕਹੋਗੇ, ਜਿਵੇਂ ਤੁਸੀਂ ਕਹੋਗੇ ਉਵੇਂ ਕਰ ਲਾਂਗੇ। ਮੈਂ ਕਿਹਾ ਜੀ ਆਮ ਬੰਦੇ ਦੀ ਇੱਕ ਲੱਤ ਬੰਨੀ ਵੀ ਹੁੰਦੀ ਹੈ, ਮੇਰੀਆਂ ਦੋਨੇ ਬੰਨੀਆਂ ਗਈਆਂ। ਕਹਿੰਦੇ ਜੀ ਉਹ ਕਿਹੜੀਆਂ? ਮੈਂ ਕਿਹਾ ਜੀ ਇੱਕ ਲੱਤ ਤਾਂ ਮੇਰੀ ਪਾਰਟੀ ਦੇ ਨਾਲ ਬੰਨੀ ਹੋਈ ਹੈ, ਮੇਰੇ ਬਾਪੂ ਜੀ ਨੇ ਇਸ ਪਾਰਟੀ 'ਚ ਮੈਨੂੰ ਸਾਡੀ ਬਾਂਹ ਫੜਾਈ ਸੀ, ਬਾਦਲ ਸਾਹਿਬ ਨੂੰ, ਸਾਡੇ ਸਾਰੇ ਪਰਿਵਾਰ ਦੀ, ਤੇ ਦੂਜੀ ਲੱਤ ਮੇਰੀ ਮੋਹ ਦੀਆਂ ਤੰਦਾਂ ਨਾਲ ਬੰਨੀ ਹੋਈ ਹੈ, ਜਿਹੜੀ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਅਸੀਂ ਸਾਡਾ ਪਰਿਵਾਰ ਪਿਆਰ ਕਰਦਾ। ਇਸ ਕਰਕੇ ਜੀ ਮੈਂ ਮੈਨੂੰ ਤੁਸੀਂ ਜੋ ਮਰਜ਼ੀ ਦੇ ਦਿਓ, ਮੈਂ ਐਂ ਬਹੁਤ ਖੁਸ਼ ਹਾਂ। ਮੇਰੇ ਕੋਲ ਜੋ ਚਲੋ ਉਹਨਾਂ ਨੂੰ ਵੀ, ਪਰ ਮੈਨੂੰ ਹਫਤੇ ਹਫਤੇ ਬਾਅਦ ਫੋਨ ਆਉਂਦੇ ਰਹੇ। ਮੈਂ ਦੱਸਦਾ ਰਿਹਾ ਪ੍ਰਧਾਨ ਸਾਹਿਬ ਨੂੰ ਕਿ ਪ੍ਰਧਾਨ ਸਾਹਿਬ ਮੇਰੇ ਤੇ ਬਹੁਤ ਪ੍ਰੈਸ਼ਰ ਆ, ਮੇਰਾ ਬਹੁਤ ਮਤਲਬ ਕਿ ਮੈਨੂੰ ਕਹਿ ਰਹੇ ਆ ਵੀ ਤੂੰ ਆ ਜਾ, ਮੈਂ ਜਵਾਬ ਦੇ ਕੇ ਆ ਗਿਆ ਜੀ ਮੈਂ ਤੁਸੀਂ ਮੇਰੀ ਕਮਜ਼ੋਰੀ ਸਮਝ ਲਓ ਆਪਦੇ ਆਪ ਨੂੰ, ਮੈਂ ਤੁਹਾਨੂੰ ਛੱਡ ਨਹੀਂ ਸਕਦਾ, ਮੈਂ Akali Dal ਨੂੰ ਨਹੀਂ ਛੱਡ ਸਕਦਾ ਜੀ, ਗੱਲ ਮੁੱਕਦੀ ਹੈ, ਮੈਂ ਤੁਹਾਡੇ ਨਾਲ। ਠੀਕ ਆ, ਕਹਿੰਦੇ ਓਕੇ ਪ੍ਰੋਗਰਾਮ ਬਣਾਓ, ਕਹਿੰਦੇ ਮੈਂ ਆਉਣਾ ਪਿੰਡਾਂ 'ਚ। ਮੈਂ ਕਿਹਾ ਜੋ ਹੁਕਮ। ਜੇ ਮੇਰੇ ਮਨ 'ਚ ਕੋਈ ਐਸੀ ਗੱਲ ਹੁੰਦੀ, ਤੁਸੀਂ ਸਾਰੇ ਜਣੇ ਬੈਠੇ ਹੋ ਅੱਜ, ਸਾਰਿਆਂ ਕੋਲੇ ਬਾਹਰੋਂ ਵਰਕਰ ਆਏ ਹੋਣੇ ਆ, ਸਾਰੀਆਂ ਮੇਰੀਆਂ ਲਿਸਟਾਂ ਦਿੱਤੀਆਂ ਗਈਆਂ, ਆਪਣੇ ਆਫਿਸ ਚੋਂ ਗਈਆਂ, ਸਾਰਿਆਂ ਦੇ ਤੁਹਾਡੇ ਟੈਲੀਫੋਨ ਨੰਬਰ ਮੈਂ ਦਿੱਤੇ ਆ। ਚਾਰ ਦਿਨ ਸੁਖਬੀਰ ਜੀ ਆਪਣੇ ਹਲਕੇ 'ਚ ਤੁਰੇ ਫਿਰੇ ਆ, ਉਹ ਆਪਾਂ ਪ੍ਰੋਗਰਾਮ ਬਣਾਏ ਆ, ਮੈਂ ਲੈ ਕੇ ਆਇਆ ਉਹਨਾਂ ਨੂੰ ਆਪਣੇ ਪਿੰਡਾਂ ਦੇ ਵਿੱਚ। ਉਹਨਾਂ ਦਾ ਓ ਐਸ ਡੀ ਸਾਬਕਾ ਆਫਿਸ ਦੇ ਵਿੱਚ ਸਰਦਾਰ ਗੁਰਿੰਦਰ ਸਿੰਘ ਜੀ, ਮੈਂ ਬਿਠਾਇਆ ਲਿਆ ਕੇ, ਬਾਈ ਜੀ ਤੁਸੀਂ ਬੈਠ ਕੇ ਕੰਮ ਕਰੋ, ਮੇਰੇ ਆਫਿਸ ਸੰਭਾਲੋ, ਸਾਰਿਆਂ ਨੂੰ ਮੋਨੀਟਰ ਕਰੋ। ਜੇ ਮੇਰੇ ਮਨ 'ਚ ਕੋਈ ਪਾਪ ਹੁੰਦਾ ਜਾਂ ਕੋਈ ਇਹੋ ਜਿਹੀ ਬੇਈਮਾਨੀ ਹੁੰਦੀ ਤਾਂ ਮੈਂ ਆਪਦਾ ਸਾਰਾ ਕੁਝ ਸਾਰਾ ਉਸ ਉਸ ਵੇਲੇ ਥੋੜਾ ਜਿਹਾ ਮਨ ਨੂੰ ਇੰਨੀ ਇੱਕ ਸੱਟ ਵੱਜੀ, ਕਿਉਂਕਿ ਡਾਊਟ ਮੈਨੂੰ ਪਹਿਲਾਂ ਤੋਂ ਸੀ ਸਰਦਾਰ ਮਨਪ੍ਰੀਤ ਸਿੰਘ ਬਾਦਲ ਦਾ ਤੇ, ਕਿਉਂਕਿ ਇਹ ਆਪਸ ਵਿੱਚ ਦੋਨੇ ਹੀ ਦੱਸਦੇ ਸੀ, ਬਾਦਲ ਸਾਹਿਬ ਵੀ ਤੇ ਮਨਪ੍ਰੀਤ ਵੀ, ਵੀ ਅਸੀਂ ਦੋਨੇ ਘਿਓ ਖਿਚੜੀ ਆ ਆਪਸ ਵਿੱਚ। ਮੈਂ ਕਿਹਾ ਇਹ ਘਿਓ ਖਿਚੜੀ ਦੇ ਵਿੱਚ ਮੈਂ ਹੀ ਮੱਖੀ ਆ, ਮੈਨੂੰ ਕੱਢ ਕੇ ਬਾਹਰ ਮਾਰਨਗੇ। ਔਰ ਮੈਨੂੰ ਲੋਕ ਕਹਿਣ ਲੱਗ ਪਏ ਸੀ ਵੀ ਬਾਈ ਇਹ ਤੈਨੂੰ ਰਗੜਨਗੇ, ਦੋਨੇ ਭਰਾ ਰਲ ਕੇ, ਬਾਈ ਇਹ ਤੈਨੂੰ ਰਗੜਨਗੇ। ਮੈਂ ਕਿਸੇ ਦੀ ਗੱਲ ਨਹੀਂ ਮੰਨਦਾ, ਪਿਆਰ 'ਚ ਹੀ ਇੰਨਾ ਅੰਨਾ ਸੀ ਮੈਂ, ਮੈਂ ਤੁਹਾਨੂੰ ਸਹੀ ਗੱਲ ਦੱਸਦਾ। ਮੈਂ ਕਿਹਾ ਨਹੀਂ ਯਾਰ ਮੇਰੇ ਨਾਲ ਨਹੀਂ ਇਹ, ਕਿਉਂਕਿ ਮੈਂ ਆਪ ਸਾਫ ਸੁਥਰਾ ਜਿਹਾ ਬੰਦਾ, ਵੀ ਮੇਰੇ ਨਾਲ ਨਹੀਂ ਹੋ ਸਕਦਾ ਇਹ। ਕਹਿੰਦੇ ਚੱਲ ਵੇਖ ਲਾ, ਹੋਰ ਦੇਖ ਲਾ, ਹੋਰ ਦੇਖ ਲਾ। ਚਲੋ ਅਖੀਰ ਤੇ ਇੱਕ ਦਿਨ ਮੈਨੂੰ ਬੁਲਾਇਆ, ਇਹ ਜਨਵਰੀ ਦੀ ਗੱਲ ਆ, ਮੈਨੂੰ ਕਹਿੰਦੇ ਡਿੰਪੀ ਤੂੰ ਆਪਾਂ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਨੂੰ ਜੇ ਨਾਲ ਰਲਾ ਲਈਏ। ਮੈਂ ਕਿਹਾ ਜੀ ਇਹ ਤੋਂ ਵਧੀਆ ਗੱਲ ਕੀ ਹੋ ਸਕਦੀ ਹੈ, ਰਲਾ ਲਓ ਨਾਲ, ਚਲੋ ਪਾਰਟੀ ਤਕੜੀ ਹੋ ਜੂਗੀ। ਫਿਰ ਕਹਿੰਦੇ ਇਹਨਾਂ ਨੇ ਜੀ ਸ਼ਰਤ ਰੱਖੀ ਹੈ, ਕਹਿੰਦੇ ਗਿੱਦੜਬਾਹੇ ਆ ਕੇ ਮੈਂ ਆਹ ਮੈਨੂੰ ਸੀਟ ਦਿਓ। ਮੈਂ ਕਿਹਾ ਜੀ ਇਹ ਦੇ ਦਿਓ, ਚਲੋ ਕੋਈ ਨਹੀਂ, ਮੈਂ ਪਿੱਛੇ ਹਟ ਜਾਊਂਗਾ। ਜਿੱਥੋਂ ਤੱਕ ਇੱਥੋਂ ਤੱਕ ਗੱਲ ਸੀ ਠੀਕ ਸੀ। ਮੈਨੂੰ ਕਹਿੰਦੇ ਤੂੰ ਦੇਖ ਲੈ ਯਾਰ ਫਿਰ ਹੁਣ ਮਤਲਬ ਸਿਆਸਤ ਕਰਨੀ ਹੈ ਕਿ ਨਹੀਂ ਕਰਨੀ। ਮੈਨੂੰ ਬਹੁਤ ਦਿਲ ਨੂੰ ਚੀਰਤਾ ਮੇਰੇ ਨੂੰ ਇਸ ਗੱਲ ਨੇ ਵੀ ਯਾਰ ਮੇਰੀ ਇੰਨੇ ਚਿਰ ਦੀ ਵਫਾਦਾਰੀ ਦਾ ਮੈਨੂੰ ਆਹ ਸਿਲਾ ਦਿੱਤਾ ਵੀ ਵਰਤ ਕੇ ਮੈਨੂੰ ਬਾਰਾਂ ਸਾਲ ਤੇ ਹੁਣ ਤੂੰ ਵੇਖ ਲੈ ਵੀ ਕੀ ਕਰਨਾ। ਮੈਨੂੰ ਉਹ ਕਹਿਣ ਦੇ ਯਾਰ ਆਪਾਂ ਇਹਦੀ ਮਦਦ ਕਰਨੀ ਆ। ਸਹੁੰ ਖਾ ਕੇ ਕਹਿਣਾ ਮੈਂ ਕਦੇ ਜਵਾਬ ਦੇਣ ਦਾ ਮਤਲਬ ਹੀ ਨਹੀਂ ਸੀ ਮੇਰਾ, ਸਵਾਲ ਹੀ ਨਹੀਂ ਪੈਦਾ ਹੁੰਦਾ ਸੀ ਮੈਂ ਪਿੱਛੇ ਹਟ ਜਾਂਦਾ। ਤੁਹਾਨੂੰ ਵੀ ਮੇਰੀ ਆਪ ਦਾ ਪਤਾ। ਜਦੋਂ ਆਹ ਗੱਲ ਕਹੀ ਨਾ ਵੀ ਤੂੰ ਵੇਖ ਲੈ ਸਿਆਸਤ ਕਰਨੀ ਹੈ ਕਿ ਨਹੀਂ ਕਰਨੀ, ਮੈਂ ਐਨ ਇਕੱਠਾ ਹੋ ਗਿਆ। ਮੈਂ ਕਿਹਾ ਯਾਰ ਬਹੁਤ ਮਾੜੀ ਕੀਤੀ, ਮੈਂ ਬੋਲਿਆ ਤਾਂ ਕੁਛ ਹੈ ਨਹੀਂ, ਵੱਡੇ ਸੀ ਕੀ ਬੋਲਣਾ ਸੀ। ਉਹਨਾਂ ਨੇ ਮੇਰਾ ਮੂੰਹ ਦੇਖ ਲਿਆ, ਮੈਨੂੰ ਕਹਿੰਦੇ ਜੇ ਕਰਨੀ ਆ ਤਾਂ ਤਲਵੰਡੀ ਸਾਬੋ ਜਾ ਵੜਾ, ਉਹ ਸੀਟ ਦੇ ਦਿੰਦੇ ਆ। ਮੈਂ ਹੱਥ ਬੰਨ੍ਹਤੇ, ਮੈਂ ਕਿਹਾ ਜੀ ਕੋਈ ਗੱਲ ਨਹੀਂ, ਮੈਂ ਉੱਥੇ ਨਹੀਂ ਜਾਣਾ, ਮੈਂ ਆਪਣੇ ਘਰੇ ਜਾਣ ਦਿਓ। ਮੈਨੂੰ ਮੈਂ ਆਪਣੇ ਘਰੇ ਉੱਠ ਕੇ ਆ ਗਿਆ ਜੀ। ਕਹਿ ਆਇਆ ਮੈਂ ਹੁਣ ਤੋਂ ਪਹਿਲਾਂ, ਮੈਂ ਕਿਹਾ ਜੀ ਮੈਂ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਨਾਲ ਨਹੀਂ ਮੈਂ ਹੁਣ ਚੱਲਣਾ। ਮੈਂ ਕਿਹਾ ਜੀ ਇਹਨਾਂ ਦਾ ਸੁਭਾਅ ਠੀਕ ਨਹੀਂ, ਮਨ 'ਚ ਖਾਰ ਰੱਖਦੇ ਆ, ਸਾਨੂੰ ਰਗੜਨਗੇ, ਮੈਂ ਆਪਦੇ ਘਰੇ ਬੈਠੂੰਗਾ ਜੀ, ਤੁਸੀਂ ਲੜੋ, ਇਹਨਾਂ ਨੂੰ ਲੜਾਓ, ਜੋ ਮਰਜ਼ੀ ਕਰੋ। ਇਸ ਗੱਲ ਦਾ ਤਾਂ ਪਤਾ ਹੀ ਨਹੀਂ ਸੀ ਕਿ ਬਾਈ ਇਲੈਕਸ਼ਨ ਆ ਜਾਊਗਾ। ਮੈਂ ਘਰੇ ਬਹਿ ਗਿਆ ਆ ਕੇ। ਪਤਾ ਨਹੀਂ ਇਹਨਾਂ ਦੇ ਮਨ 'ਚ, ਕਿਉਂਕਿ ਅਸੀਂ ਦੋਨੇ ਹੀ ਸੀ, ਤੀਜਾ ਬੰਦਾ ਹੀ ਨਹੀਂ ਸੀ ਸਾਡੇ ਕੋਲੇ। ਇਹਨਾਂ ਦੇ ਮਨ 'ਚ ਕੀ ਆਇਆ ਅੰਦਰੋਂ, ਤਾਂ ਬੰਦੇ ਦੀ ਜ਼ਮੀਰ ਤਾਂ ਆਵਾਜ਼ ਦਿੰਦੀ ਆ ਨਾ। ਤੀਜੇ ਦਿਨ ਮੈਨੂੰ ਟੈਲੀਫੋਨ ਆ ਕੇ ਕਹਿੰਦੇ ਮੈਨੂੰ ਆ ਕੇ ਮੈਂ ਆਉਣਾ ਤੇਰੇ ਕੋਲੇ ਚਾਹ ਪੀਣ। ਮੈਂ ਕਿਹਾ ਜੀ ਤੁਸੀਂ ਬਹੁਤ ਸਤਿਕਾਰਯੋਗ ਹੋ, ਵੱਡੇ ਹੋ, ਮੈਂ ਚੰਗਾ ਨਹੀਂ ਲੱਗਦਾ, ਮੈਂ ਹੀ ਆ ਜਾਂਦਾ ਤੁਹਾਡੇ ਕੋਲ। ਮੈਂ ਚਾਹੁੰਦਾ, ਮੈਂ ਕਿਹਾ ਦੱਸੋ ਜੀ ਕੀ ਹੁਕਮ ਆ। ਕਹਿੰਦੇ ਯਾਰ ਤੂੰ ਗੁੱਸਾ ਬਣਾ ਗਿਆ ਮੇਰੀ ਗੱਲ ਦਾ। ਮੈਂ ਦੱਸਤਾ, ਮੈਂ ਕਿਹਾ ਜੀ ਮੈਨੂੰ ਇਸ ਗੱਲ ਦਾ ਥੋੜ੍ਹਾ ਜਿਹਾ ਮਹਿਸੂਸ ਹੋਇਆ, ਹੋਰ ਮੈਨੂੰ ਤੁਹਾਡੇ ਨਾਲ ਕੋਈ ਗਿਲਾ ਨਹੀਂ, ਪਰ ਤੁਸੀਂ ਮਾੜੀ ਕੀਤੀ। ਮੈਨੂੰ ਵੈਸੇ ਕਹਿੰਦੇ ਇਹਦੇ ਮਗਰ ਲੱਗ ਜਾ, ਮੈਂ ਲੱਗ ਜਾਂਦਾ ਜੀ। ਫਿਰ ਕਹਿੰਦੇ ਨਹੀਂ, ਤੂੰ ਅੱਗੇ ਲੱਗ, ਤੂੰ ਮੇਰੇ ਕਿਚਨ ਕੈਬਨਿਟ ਦਾ ਬੰਦਾ, ਤੂੰ ਅੱਗੇ ਲੱਗ ਕੇ ਕੰਮ ਕਰ। ਠੀਕ ਹੈ, ਜੋ ਤੁਹਾਡਾ ਹੁਕਮ। ਫਿਰ ਲੱਗ ਪਿਆ ਜੀ ਮੈਂ। ਫਿਰ ਹੁਣ ਮੈਂ ਉਹਦੇ ਦਾ ਇਹਨਾਂ ਨੂੰ ਬੇਨਤੀ ਕਰ ਰਿਹਾ, ਮੈਂ ਕਿਹਾ ਭਾਈ ਜੀ, ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਹਰੇਕ ਦੇ ਘਰੇ ਜਾ ਕੇ ਇਹ ਗੱਲ ਕਹਿ ਰਹੇ ਆ ਵੀ ਮੇਰੀ ਤੇ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਇੱਕ ਗੱਲ ਆ। ਮੈਂ ਕਿਹਾ ਮੈਨੂੰ ਤੁਸੀਂ ਕਹਿ ਰਹੇ ਹੋ ਇਲੈਕਸ਼ਨ ਲੜਨਾ, ਟਿਕਟ ਮੇਰੀ ਤੁਸੀਂ ਅਨਾਉਂਸ ਨਹੀਂ ਕਰ ਰਹੇ, ਇਲੈਕਸ਼ਨ ਦੀ ਤੁਸੀਂ ਮੈਨੂੰ ਕਹੀ ਜਾਂਦੇ ਹੋ ਅੰਦਰ ਖਾਤੇ, ਬਾਹਰ ਤੁਸੀਂ ਅਨਾਉਂਸ ਨਹੀਂ ਕਰਦੇ। ਉਹ ਆਪਣੀਆਂ ਜੜ੍ਹਾਂ ਵੱਢੀ ਜਾਂਦਾ। ਮੈਂ ਹੱਥ ਲਾ ਕੇ ਉਹਨਾਂ ਦੇ ਇਸ ਤਰ੍ਹਾਂ ਕਿਹਾ, ਮੈਂ ਕਿਹਾ ਬਾਈ ਜੀ ਥੋੜਾ ਜਿਹਾ ਬੀਜੇਪੀ ਦੇ ਅਗੇਂਸਟ ਬੋਲੋ ਕਿ ਉਹਦਾ ਰਸਤਾ ਅੱਡ ਆ, ਆਪਣਾ ਰਸਤਾ ਅੱਡ ਆ। ਮੈਂ ਕਿਹਾ ਲੋਕ ਪਹਿਲਾਂ ਵੀ ਆਪਾਂ ਆਈ ਹਾਰੇ ਆ, ਐਮਪੀ ਇਲੈਕਸ਼ਨ ਵੀ ਆਈ ਹਾਰੇ ਆ, ਤੁਸੀਂ ਬੀਜੇਪੀ ਦੇ ਖਿਲਾਫ ਨਹੀਂ ਬੋਲੇ ਬਿਲਕੁਲ ਵੀ, ਲੋਕਾਂ ਨੂੰ ਤੁਹਾਡੇ ਤੇ ਡਾਊਟ ਹੋ ਗਿਆ ਵੀ ਤੁਸੀਂ ਇਕੱਠੇ ਹੋ, ਹੁਣ ਵੀ ਤੁਸੀਂ ਉਹੀ ਗੇਮ ਖੇਡ ਰਹੇ ਹੋ, ਫੇਰ ਹਾਰਾਂਗੇ। ਠੀਕ ਆ, ਤੁਹਾਡਾ ਭਰਾ ਤੁਹਾਡੀ ਇਹਦੇ ਨਾਲ ਬਣਦੀ ਆ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਇਹ ਇਲੈਕਸ਼ਨ ਆ, ਲੋਕਾਂ 'ਚ ਇਹ ਦੇਖਣਾ ਵੀ ਆਪਾਂ ਕੀ ਮੈਸੇਜ ਦੇਣਾ, ਆਪਾਂ ਨੂੰ ਇਹਦੇ ਖਿਲਾਫ ਬੋਲਣਾ ਪੈਣਾ। ਚੁੱਪ, ਕੋਈ ਆਵਾਜ਼ ਨਹੀਂ।
ਅੰਕਲ ਜਬਰ ਜੰਗ ਸਰਪੰਚ ਸਾਹਿਬ ਆਈ ਜ਼ਬਰਦਸਤ।
ਉਹ ਬੇਟਾ ਇਹਨਾਂ ਨੂੰ ਲੈ ਕੇ ਆਓ ਅੱਗੇ, ਹਾਂ ਫੜ ਕੇ ਲੈ ਕੇ ਆਓ। ਸਰਦਾਰ ਜਬਰਜੰਗ singh ਅੱਜ ਬੋਲਿਆ, ਚਲੋ ਨਹੀਂ ਬੋਲੇ। ਫਿਰ ਮੈਂ ਇਹ ਬੇਨਤੀ ਕੀਤੀ, ਮੈਂ ਕਿਹਾ ਜੀ ਚਲੋ ਤੁਹਾਡਾ ਭਰਾਵਾਂ ਦਾ ਆਪਸ ਵਿੱਚ ਪਿਆਰ ਆ ਨਾ, ਇੱਥੋਂ ਇਲੈਕਸ਼ਨ ਤੁਸੀਂ ਲੜ ਲਓ, ਮੈਂ ਬੈਕ ਆਊਟ ਕਰ ਜਾਣਾ, ਤੁਸੀਂ ਅੱਗੇ ਆ ਜਾਓ। ਉਹ ਵੀ ਨਹੀਂ ਲੜਨਾ। ਫਿਰ ਮੈਂ ਕਿਹਾ ਇਹਨੂੰ ਟਿਕਟ ਦੇ ਦਿਓ, ਮੈਂ ਮੈਨੂੰ ਕਿਉਂ ਮਾਰਦੇ ਹੋ, ਇਹਨੂੰ ਲੜਾ ਲਓ, ਉਹ ਵੀ ਨਹੀਂ ਦੇਣੀ। ਫਿਰ ਹੁਣ ਤੁਸੀਂ ਦੱਸ ਦਿਓ ਜੀ ਮੈਂ ਕੀ ਕਰਦਾ। ਮੈਂ ਫਿਰ ਅਖੀਰ ਨੂੰ ਅੱਕ ਕੇ ਕੱਲ ਇਹ ਸਾਰੀ ਹਾਲਾਤ ਦੇਖ ਕੇ ਤੁਹਾਡੇ ਸਾਹਮਣੇ ਸੱਚ ਕਹਿ ਰਿਹਾ, ਇਹ ਸਾਰੇ ਹਾਲਾਤ ਦੇਖ ਕੇ ਮੈਂ ਸਾਰੇ ਅਸੀਂ ਘਰੇ ਬੈਠ ਕੇ ਫਿਰ ਇਹ ਫੈਸਲਾ ਕੀਤਾ। ਮੈਂ, ਸਣੀ ਨੇ, ਸਾਡੇ ਸਾਰੇ ਪਰਿਵਾਰ ਨੇ, ਬੱਚਿਆਂ ਨੇ ਵੀ ਯਾਰ ਆਪਾਂ ਕਿਉਂ ਇਸ ਚੱਕਰ 'ਚ ਪਏ ਹਾਂ, ਆਪਾਂ ਨੂੰ ਕਿਹੜਾ ਕੋਈ ਕਿਸੇ ਕਿਸਮ ਦਾ ਲਾਲਚ ਆ ਜਾਂ ਕੁਛ ਆਪਾਂ ਇਹਦੇ ਚੋਂ ਖਾਣਾ, ਨਾਲੇ ਖਰਚ ਕਰਦੇ ਆ, ਨਾਲੇ ਬਦਨਾਮੀ ਕਰਾਉਣੇ ਆ, ਹਰ ਵਾਰੀ ਹਾਰਦੇ ਆ, ਜਿਹੜੇ ਮਗਰ ਆਪਣੇ ਲੱਗੇ ਵੇ ਆ ਉਹਨਾਂ ਨੂੰ ਨਮੋਸ਼ੀ ਦਾ ਮੂੰਹ ਦੇਖਣਾ ਪੈਂਦਾ। ਤੇ ਹੋਵੇ ਨਾ ਤਾਂ ਮਨਾ, ਆਪਾਂ ਰੈਜ਼ਿਗਨੇਸ਼ਨ ਦੇ ਕੇ ਆਪਦੇ ਘਰੇ ਬੈਠੀਏ। ਤੇ ਜਿਹੜੀ ਮੇਰੀ ਪਹਿਲਾਂ ਲਾਈਨ ਸੀ ਮੈਂ ਤੀਰਥ ਸਥਾਨਾਂ ਤੇ ਬਹੁਤ ਜਾਇਆ ਕਰਦਾ ਸੀ, ਮੈਨੂੰ ਬੜਾ ਸ਼ੌਕ ਸੀ ਹਰੇਕ ਗੁਰਦੁਆਰੇ ਜਾ ਕੇ ਦਰਸ਼ਨ ਮੇਲੇ ਕਰਨ ਦਾ। ਤੇ ਮੈਂ ਕਿਹਾ ਜੀ ਮੈਂ ਉਹੀ ਆਪਦੀ ਭਜਨ ਬੰਦਗੀ ਵਾਲੀ ਲਾਈਨ ਫੜਾਂ ਤੇ ਮੈਂ ਇਹ ਕੰਮ ਛੱਡਾਂ ਪਰਾਂ। ਇਹ ਫੈਸਲਾ ਕੀਤਾ ਸੀ। ਤੁਹਾਨੂੰ ਮੈਂ ਦਿਲ ਦੀ ਗੱਲ ਦੱਸਦਾ ਵੀ ਆਰਾਮ ਨਾਲ ਆਪਦੇ ਘਰੇ ਬੈਠਾਂਗੇ, ਰੈਜ਼ਿਗਨੇਸ਼ਨ ਦੇ ਕੇ ਮੈਂ ਸਿਆਸਤ ਨਹੀਂ ਕਰਨੀ, ਮੈਂ ਰੱਜਿਆ ਤੇ ਆਇਆ, ਇਹ ਕਿਹਾ ਸੀ ਇਹਦੇ ਨਾਲ। ਅਸਲ ਕਹਾਣੀ ਮੇਰੀ ਇੱਥੇ ਆ ਕੇ ਖਤਮ ਹੁੰਦੀ ਆ। ਪਰ ਅੱਜ ਜਦੋਂ ਤੁਹਾਡਾ ਸਾਰਿਆਂ ਦਾ ਪਿਆਰ ਸਤਿਕਾਰ ਦੇਖਿਆ, ਤੁਸੀਂ ਸਾਰੇ ਜਣੇ ਇੰਨਾ ਪਿਆਰ ਕਰਦੇ ਹੋ, ਇੰਨਾ ਮੇਰੇ ਤੇ ਵਿਸ਼ਵਾਸ ਕਰਦੇ ਹੋ, ਤੇ ਜੇ ਮੈਂ ਅੱਧ ਵਿਚਾਲੇ ਛੱਡ ਕੇ ਕਿਸੇ ਪਾਸੇ ਜਾਊਂਗਾ ਤਾਂ ਮੈਨੂੰ ਪਰਮਾਤਮਾ ਨੇ ਮਾਫ ਨਹੀਂ ਕਰਨਾ, ਕਿਉਂਕਿ ਮੈਂ ਹਮੇਸ਼ਾ ਬਜ਼ੁਰਗਾਂ ਦਾ ਬੱਚਾ ਬਣ ਕੇ ਰਿਹਾ ਤੇ ਬੱਚਿਆਂ ਦਾ ਹਮੇਸ਼ਾ ਮੈਂ ਉਹਨਾਂ ਦਾ ਵੱਡਾ ਭਰਾ ਬਣ ਕੇ ਰਿਹਾ, ਉਹਨਾਂ ਦਾ ਉਹਨਾਂ ਨਾਲ ਪਿਆਰ ਉਸ ਹਿਸਾਬ ਨਾਲ ਕੀਤਾ। ਹਜੇ ਤੱਕ ਯਕੀਨ ਜਾਣਿਓ, ਹੁਣ ਵੀ ਮੈਨੂੰ ਕੱਲ ਰਾਤ ਦੇ ਟੈਲੀਫੋਨ ਦੁਬਾਰੇ ਆਉਣ ਲੱਗ ਪਏ ਵੀ ਹੁਣ ਫੈਸਲਾ ਕਰ ਲਓ। ਮੈਂ ਕੋਈ ਫੈਸਲਾ ਨਹੀਂ ਕੀਤਾ। ਛੱਤ ਥੱਲੇ ਖੜੇ ਆ, ਕਿਸੇ ਨੂੰ ਹੱਥ ਨਹੀਂ ਫੜਾਈ। ਕੋਈ ਬੰਦਾ ਹੱਥ ਖੜਾ ਕਰਕੇ ਕਹਦੇ ਵੀ ਮੈਂ ਗੱਲ ਕਰਾਈ ਆ, ਮੈਂ ਸਾਰੀ ਉਮਰ ਉਹਦਾ ਕੱਚੇ ਘੜੇ ਪਾਣੀ ਭਰੂੰਗਾ। ਪਰ ਤੁਸੀਂ ਜੋ ਹੁਕਮ ਕਰੋਗੇ, ਕਿਉਂਕਿ ਜੇ ਮੈਂ ਵੇਖਾਂ ਆਪਣੇ ਵੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਤੇ ਜੇ ਮੈਂ ਵੇਖਾਂ ਰਹਿਮਤਾਂ ਤੇਰੀਆਂ ਫਿਰ ਬੱਲੇ ਬੱਲੇ ਬੱਲੇ। ਤੁਹਾਡਾ ਪਿਆਰ।
ਡਿੰਪੀ ਤੇਰੀ ਸੋਚ ਤੇ, ਡਿੰਪੀ ਤੇਰੀ ਸੋਚ ਤੇ, ਡਿੰਪੀ ਤੇਰੀ ਸੋਚ ਤੇ, ਡਿੰਪੀ ਤੇਰੀ ਸੋਚ ਤੇ।